ਸਰ, ਖਾਟੂ ਸ਼ਾਮ ਦੇ ਦਰਸ਼ਨਾਂ ਲਈ ਬੱਸ ਲੈ ਕੇ ਆਏ ਹੋ?
हाँ जी।
ਕੀ ਕਹਿਣਾ ਹੈ ਇਸ ਬਾਰੇ?
सबसे पहले आप कहो सब, जय श्री श्याम।
ਜੈ ਸ਼੍ਰੀ ਸ਼ਾਮ।
जय श्री श्याम।
ਜੈ ਸ਼੍ਰੀ ਸ਼ਾਮ।
जय श्री श्याम।
ਜੈ ਸ਼੍ਰੀ ਸ਼ਾਮ।
ਖਾਟੂ ਬੱਸ ਲੈ ਕੇ ਆਏ ਹਾਂ ਖਾਟੂ ਸ਼ਾਮ ਦੇ ਦਰਸ਼ਨਾਂ ਕੇ ਵਾਸਤੇ। ਇਹਦੇ ਵਿੱਚ ਲੱਕੀ ਜੀ ਬਹੁਤ ਵੱਡਾ ਰਾਜ਼ ਹੈ। ਰਾਜ਼ ਮੇਰੇ ਉਹ ਪਰਮਾਤਮਾ ਦਾ ਹੈ ਜਿਸ ਨੇ ਮੈਨੂੰ ਕਾਬਿਲ ਸਮਝਿਆ ਤੇ ਮੇਰੀ ਡਿਊਟੀ ਲਾਈ। ਤੇ ਪਹਿਲੇ ਮੈਂ 2 ਸਾਲ ਪਹਿਲੇ ਆਪਣੇ ਪਰਿਵਾਰ ਦੇ ਨਾਲ ਆਇਆ, ਫਿਰ ਮੇਰੇ ਲਲਕ ਉੱਠੀ, ਫਿਰ ਮੈਂ ਦੋਸਤਾਂ ਨੂੰ ਨਾਲ ਲੈ ਆਉਣਾ ਸ਼ੁਰੂ ਕਰਤਾ, ਫਿਰ ਮੇਰੀ ਹੋਰ ਲਲਕ ਉੱਠੀ, ਆਨੰਦ ਆਇਆ ਖਾਟੂ ਸ਼ਾਮ ਆ ਕੇ। ਪਹਿਲੀ ਵਾਰੀ ਜਦ ਮੈਂ ਆਇਆ, ਮੈਂ ਕਿਹਾ 500 ਕਿਲੋਮੀਟਰ ਇੰਨੀ ਦੂਰ ਹੈ ਵੀ ਕੀ ਕਰਾਂਗੇ, ਜਾਵਾਂਗੇ ਥੱਕ ਜਾਵਾਂਗੇ। ਤੇ ਮੈਨੂੰ ਵੀ ਕੋਈ ਮੇਰਾ ਇੱਕ ਅੱਛਾ ਮੈਨੂੰ ਮੇਰਾ ਦੋਸਤ ਲੈ ਕੇ ਆਇਆ ਜਿਹੜਾ ਆਲਰੇਡੀ ਬਾਬਾ ਸ਼ਾਮ ਦੇ ਨਾਲ ਸਮਰਪਿਤ ਸੀਗਾ। ਤੇ ਮੈਂ ਹਰ ਵਾਰ ਆਉਣ ਲੱਗਿਆ, ਮੇਰੇ ਲਲਕ ਉੱਠਣੀ ਲੱਗੀ। ਫਿਰ ਮੈਂ ਸੋਚਿਆ ਵੀ ਮੈਂ ਹੋਰ ਬਾਬਾ ਸ਼ਾਮ ਦੇ ਦਰਸ਼ਨਾਂ ਵਾਸਤੇ ਬੰਦਿਆਂ ਨੂੰ ਜੋੜਾਂ, ਸ਼ਾਮ ਪ੍ਰੇਮੀ ਨੂੰ ਜੋੜਾਂ। ਫਿਰ ਮੇਰੇ ਮਨ 'ਚ ਆਵਾਜ਼ ਆਈ ਵੀ ਆਪਾਂ ਕਿਉਂ ਨਾ ਬੱਸ ਲੈ ਕੇ ਜਾਈਏ। ਤਾਂ ਮੈਂ ਪਹਿਲੀ ਬੱਸ ਪਿਛਲੇ ਮਹੀਨੇ ਲੈ ਕੇ ਆਇਆ, ਉਸ ਤੋਂ ਬਾਅਦ ਉਹਨੇ ਦੂਜੀ ਬੱਸ ਲੈ ਕੇ ਆਇਆ ਔਰ ਪਰਿਵਾਰ ਜੁੜ ਰਿਹਾ, ਸ਼ਾਮ ਪ੍ਰੇਮੀ ਜੁੜ ਰਹੇ ਹੈ ਔਰ ਸਾਰੇ ਅੱਛਾ ਮਹਿਸੂਸ ਕਰ ਰਹੇ ਹੈ।
ਖਾਟੂ ਸ਼ਾਮ ਜੀ ਦੀ ਲਗਨ ਤੁਹਾਨੂੰ ਲੱਗੀ ਤੇ ਅੱਜ ਮੋਕਸ਼ਾ ਇਕਾਦਸ਼ੀ ਉੱਤੇ ਤੁਸੀਂ ਲਗਭਗ 70 ਜੋ ਸ਼ਰਧਾਲੂ ਇੱਥੇ ਲੈ ਕੇ ਆਏ ਹੋ, ਤਾਂ 70 ਸ਼ਰਧਾਲੂਆਂ ਦਾ ਜੋ ਇਸ ਟਾਈਮ ਦੁਆਵਾਂ ਦਾ ਦੌਰ ਹੈ ਉਹ ਲਗਾਤਾਰ ਜਾਰੀ ਹੈ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਲੱਕੀ ਜੀ, ਬਸ ਦੁਆ ਹੀ ਚਾਹੀਦੀ ਹੈ। ਇਸ ਧਰਤੀ ਤੇ ਦੁਆ ਮਿਲ ਜਾਵੇ ਔਰ ਬਖਸ਼ੀਸ਼ ਮਿਲ ਜਾਵੇ ਪਰਮਾਤਮਾ ਦੀ, ਲੋਕਾਂ ਦੀ ਦੁਆ ਮਿਲ ਜਾਵੇ, ਮੈਂ ਇਹਨੂੰ ਬਹੁਤ ਵੱਡੀ ਪੂੰਜੀ ਸਮਝਦਾ ਔਰ ਇਹ ਪੂੰਜੀ ਹੈ ਪਰਮਪਿਤਾ ਪਰਮੇਸ਼ਵਰ ਮੇਰੇ ਸਿਰ ਤੇ ਬਣੀ ਰਵੇ ਔਰ ਮੈਂ ਇਸ ਤਰ੍ਹਾਂ ਕੰਮ ਕਰਦਾ ਰਵਾਂ।
ਤੇ ਜਿਸ ਤਰ੍ਹਾਂ ਮੋਕਸ਼ਾ ਇਕਾਦਸ਼ੀ ਦੱਸਿਆ ਜਾਂਦਾ ਹੈ ਕਿ ਖਾਟੂ ਸ਼ਾਮ ਜੀ ਨੂੰ ਇਕਾਦਸ਼ੀ ਬਹੁਤ ਹੀ ਪਿਆਰੀ ਹੈ, ਲੋਕ ਵਰਤ ਰੱਖਦੇ ਆ, ਮੱਥਾ ਟੇਕਦੇ ਆ ਤਾਂ ਉਹ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਲੈਂਦੇ ਆ, ਤੇ ਤੁਸੀਂ ਵੀ ਆਏ ਹੋ, ਸਾਰਿਆਂ ਦੇ ਨਾਲ ਆਏ ਹੋ, ਤਾਂ ਇਸ ਚੀਜ਼ ਨੂੰ ਮੋਕਸ਼ਾ ਇਕਾਦਸ਼ੀ ਵਾਲੇ ਦਿਨ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਵੇਰੇ ਵੀ ਲੱਕੀ ਜੀ ਇੰਟਰਵਿਊ ਦੇ ਵਿੱਚ ਗੱਲ ਕਰੀ ਸੀ, ਤੁਹਾਡੇ ਰਾਹੀਂ ਸੰਦੇਸ਼ ਲੋਕਾਂ ਨੂੰ ਦਿੱਤਾ ਵੀ ਇਕਾਦਸ਼ੀ ਆਪਣੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਇਕਾਦਸ਼ੀ ਆਪਾਂ ਨੂੰ ਸਭ ਨੂੰ ਰੱਖਣੀ ਚਾਹੀਦੀ ਆ। ਔਰ ਮੈਂ ਮਹਿਸੂਸ ਕਰਦਾ ਵੀ ਇਸ ਧਰਤੀ ਦੇ ਅਗਰ ਕੋਈ ਇਸ ਧਰਤੀ ਨੂੰ ਚਲਾ ਚਲਾ ਰਿਹਾ ਹੈ ਤਾਂ ਮੇਰੀ ਮਾਤਰ ਸ਼ਕਤੀ ਚਲਾ ਰਹੀ ਹੈ। ਲੇਡੀਜ਼ ਦਾ ਮੈਨੂੰ ਲੱਗਦਾ ਵੀ ਇਕਾਦਸ਼ੀ ਦਾ ਵਰਤ ਰੱਖਦੀਆਂ, ਜਿਸ ਨੂੰ ਬਾਬਾ ਸ਼ਾਮ ਨਾਲ ਪਿਆਰ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਨਾਲ ਪਿਆਰ ਹੈ। ਲੇਡੀਜ਼ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਰੇ ਹੀ ਇਕਾਦਸ਼ੀ ਦਾ ਵਰਤ ਰੱਖਦੀਆਂ।
ਤੇ ਹੁਣ ਜੈਂਟਸ ਵੀ ਰੱਖਣ ਲੱਗ ਗਏ, ਮੈਂ ਵੀ ਰੱਖਦਾ, ਲੇਕਿਨ ਮੈਂ ਕਦੇ ਕਦੇ ਰੱਖ ਲੈਂਦਾ, ਕਦੇ ਕਦੇ ਨਹੀਂ ਰੱਖਦਾ।
ਲੱਗਦਾ ਹੈ ਜੀ ਆਤਮਾ ਦਾ ਪਰਮਾਤਮਾ ਨਾਲ ਮਿਲਨ ਹੋ ਰਿਹਾ ਹੈ, ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਥੇ ਆ ਕੇ ਆਤਮਾ ਤ੍ਰਿਪਤ ਹੁੰਦੀ ਹੈ ਤੇ ਪਰਮਾਤਮਾ ਨਾਲ ਮਿਲਨ ਹੁੰਦਾ ਹੈ?
ਦੇਖੋ ਲੱਕੀ ਜੀ, ਬਹੁਤ ਵਧੀਆ ਸਵਾਲ ਹੈ। ਵਾਕਈ ਆਤਮਾ ਤ੍ਰਿਪਤ ਹੁੰਦੀ ਹੈ। ਇਹ ਆਤਮਾ ਦੀ ਖੁਰਾਕ ਹੈ ਬਾਬਾ ਖਾਟੂ ਸ਼ਾਮ ਔਰ ਮਥੁਰਾ ਬ੍ਰਿੰਦਾਵਨ। ਔਰ ਮੈਂ ਮਹਿਸੂਸ ਕਰਦਾ ਬਈ ਜਿਹੜੇ ਲੋਕ ਪਰਮਾਤਮਾ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਖਾਟੂ ਸ਼ਾਮ ਦੇ ਦੀਵਾਨੇ ਆ, ਜਿਹੜੇ ਮੈਂ 2 ਸਾਲ ਪਹਿਲੇ ਮਹਿਸੂਸ ਕਰਦਾ ਸੀਗਾ, ਤੇ ਹੁਣ ਮੈਂ ਖੁਦ ਵੀ ਦੀਵਾਨਾਪਨ ਮੈਨੂੰ ਮੇਰੇ ਅੰਦਰ ਵੀ ਆ ਰਿਹਾ ਬਾਬਾ ਸ਼ਾਮ ਦਾ। ਤੇ ਮੈਂ ਤਾਂ ਇਹੀ ਪਰਮਾਤਮਾ ਦੇ ਅੱਗੇ ਆਸ ਕਰਾਂਗਾ ਕਿ ਇਸ ਤਰ੍ਹਾਂ ਹੀ ਅਸੀਂ ਬਾਬਾ ਸ਼ਾਮ ਦੇ ਦਰਸ਼ਨਾਂ ਵਾਸਤੇ ਆਉਂਦੇ ਰਹੀਏ ਔਰ ਬਾਬਾ ਸ਼ਾਮ ਦੇ ਦਰਸ਼ਨ ਵੀ ਕਰੀਏ ਔਰ ਜ਼ਿੰਦਗੀ ਦਾ ਆਨੰਦ।
ਸਵੇਰੇ ਇੱਕ ਗੱਲ ਕੀਤੀ ਸੀ ਤੁਸੀਂ ਆਤਮਾ ਤੇ ਪਰਮਾਤਮਾ ਵਾਲੀ, ਆਤਮਾ ਦਿਨ ਰਾਤ ਵਾਲੀ ਕੋਈ ਗੱਲ ਸੁਣਾਈ ਸੀ, ਉਹ ਵਾਲੀ ਗੱਲ ਜ਼ਰੂਰ ਦੱਸੋ, ਕਿਉਂਕਿ ਉਹ ਵਾਲੀ ਗੱਲ ਬਹੁਤ ਹੀ ਢੁਕਵੀਂ ਤੇ ਯੂਨੀਵਰਸਲ ਲੱਗੀ ਹੈ।
ਦੇਖੋ ਲੱਕੀ ਜੀ, ਗੱਲ ਪਤਾ ਕੀ ਹੈ ਬਈ ਰਾਤ ਨੂੰ ਤੇ ਦਿਨ ਨੂੰ ਪਰਮਾਤਮਾ ਨੇ ਬਣਾਇਆ ਦਿਨ ਤੇ ਰਾਤ। ਦਿਨ ਬਣਾਇਆ ਹੈ ਕਰਮ ਕਰਨ ਵਾਸਤੇ, ਰਾਤ ਬਣਾਈ ਹੈ ਪਰਮਾਤਮਾ ਦਾ ਸਿਮਰਨ ਕਰਨ ਵਾਸਤੇ। ਤੇ ਜਿਹੜਾ ਦਿਨ ਹੈ, ਇਹ ਕੰਮ ਸਾਰਾ ਹੋ ਰਿਹਾ ਉਲਟ। ਕਲਯੁਗ ਦਾ ਸਮਾਂ ਹੈ, ਕਲਯੁਗ ਦਾ ਟਾਈਮ ਹੈ। ਦਿਨ ਦੇ ਵਿੱਚ ਬੰਦਾ ਕੰਮ ਕਰਦਾ, ਨਾਲ ਨਾਲ ਬਹੁਤ ਝੂਠ ਵੀ ਬੋਲਦਾ, ਬਹੁਤ ਕੁਝ ਕਰਮ ਕਮਾਉਣ ਵਾਸਤੇ, ਪਰਿਵਾਰ ਵਾਸਤੇ ਬਹੁਤ ਕੁਝ ਕਰਦਾ। ਤੇ ਉਸ ਵੇਲੇ ਦਿਨ ਦੇ ਵਿੱਚ ਨਾ ਆਦਮੀ ਜਾਗ ਰਿਹਾ ਹੁੰਦਾ ਤੇ ਆਤਮਾ ਸੋ ਰਹੀ ਹੁੰਦੀ ਹੈ। ਤੇ ਰਾਤ ਨੂੰ ਆਤਮਾ ਜਾਗ ਜਾਂਦੀ ਹੈ ਤੇ ਆਦਮੀ ਸੋ ਜਾਂਦਾ। ਇਹ ਅਟਲ ਸੱਤਿਆ ਹੈ। ਔਰ ਜਦ ਰਾਤ ਨੂੰ ਆਤਮਾ ਜਾਗਦੀ ਹੈ ਔਰ ਬੰਦਾ ਸੌਂਦਾ ਹੈ, ਤਾਂ ਸੁਪਨੇ ਦੇ ਵਿੱਚ ਬਹੁਤ ਕੁਝ ਦਿਖਦਾ ਵੀ ਹੈ, ਬਹੁਤ ਕੁਝ ਆਂਦਾ ਵੀ ਹੈ। ਤੇ ਇਹ ਮਿਲਨ ਇੱਕ ਬੜਾ ਮਧੁਰ ਮਿਲਨ ਹੈ ਆਤਮਾ ਤੇ ਪਰਮਾਤਮਾ ਦਾ।
ਤੇ ਲੱਗਦਾ ਹੈ ਜੀ ਖਾਟੂ ਸ਼ਾਮ ਬਾਬਾ ਜਿੱਦਾਂ ਕਲਯੁਗ ਦੇ ਦੇਵਤਾ ਨੇ, ਇੱਥੇ ਆ ਕੇ ਆਤਮਾ ਦਿਨ ਰਾਤ ਦਾ ਜੋ ਮਿਲਨ ਹੁੰਦਾ ਹੈ, ਉਹ ਇੱਥੇ ਵਾਕਈ ਹੁੰਦਾ ਹੈ?
ਦੇਖੋ, ਤੁਸੀਂ ਹੁਣ ਬਾਬਾ ਦੇ ਦਰਬਾਰ ਦੇ ਅੱਗੇ ਇੰਟਰਵਿਊ ਲੈ ਰਹੇ ਸੀਗੇ, ਆਮ ਸ਼ਾਮ ਪ੍ਰੇਮੀਆਂ ਨਾਲ ਗੱਲ ਕਰ ਰਹੇ ਸੀਗੇ, ਮੈਂ ਵੀ ਤੁਹਾਡੇ ਨਾਲ ਖੜਾ ਸੀਗਾ। ਤੇ ਕਿਆ ਸ਼ਰਧਾਲੂ ਕਹਿ ਰਹੇ ਸੀਗੇ ਵੀ ਅਸੀਂ ਇੱਥੇ ਆਉਂਦੇ ਹਾਂ।
ਲੱਗਦਾ ਦਿਨ ਨੂੰ ਉੱਥੇ ਆਤਮਾ ਜਾਗ ਜਾਂਦੀ ਹੈ?
ਬਿਲਕੁਲ ਜਾਗ ਜਾਂਦੀ ਹੈ ਔਰ ਇਹ 100% ਹੀ ਸੱਚ ਹੈ ਵੀ ਉੱਥੇ ਬੰਦਾ ਜਿਹੜਾ ਚਲਾ ਜਾਂਦਾ, ਦੁਬਾਰਾ ਵਾਪਸ ਘਰ ਜਾਣ ਨੂੰ ਦਿਲ ਨਹੀਂ ਕਰਦਾ। ਲੇਕਿਨ ਆਤਮਾ ਵੀ ਜਾਗ ਜਾਂਦੀ ਹੈ ਔਰ ਮੋਹ ਵੀ ਖਿੱਚਦਾ ਹੈ ਬੰਦੇ ਨੂੰ ਵਾਪਸ ਜਾਣ ਵਾਸਤੇ।
ਆਤਮਾ ਜਾਗ ਜਾਂਦੀ ਹੈ।
ਤੇ ਗ੍ਰਸਤ ਹੈ, ਗ੍ਰਸਤ ਦੇ ਵਿੱਚ ਮੋਹ ਵੀ ਖਿੱਚਦਾ ਹੈ ਬੰਦੇ ਨੂੰ। ਲੇਕਿਨ ਬੜੀ ਉੱਤਮ ਗੱਲ ਹੈ, ਮੈਂ ਇਸ ਤੋਂ ਉੱਪਰ ਥੋੜ੍ਹੀ ਜਿਹੀ ਗੱਲ ਹਟ ਕੇ ਕਰਾਂਗਾ ਲੱਕੀ ਜੀ, ਕਿ ਚਾਹੇ ਤੁਸੀਂ ਖਾਟੂ ਰਹੋ, ਚਾਹੇ ਮਥੁਰਾ ਰਹੋ, ਚਾਹੇ ਬ੍ਰਿੰਦਾਵਨ ਰਹੋ, ਚਾਹੇ ਆਪਣੇ ਘਰ ਰਹੋ, ਚਾਹੇ ਆਪਣੀ ਧਰਤੀ ਤੇ ਰਹੋ, ਲੇਕਿਨ ਅੱਛੇ ਕਰਮ ਕਰੋ, ਆਪਣੀ ਆਤਮਾ ਨੂੰ ਜਗਾ ਕੇ ਰੱਖੋ। ਆਤਮਾ ਤੁਹਾਡੀ ਜਗੀ ਰਹੇਗੀ, ਪਰਮਾਤਮਾ ਤੁਹਾਡੇ ਅੰਗ ਸੰਗ ਰਹੇਗਾ, ਪਰਮਾਤਮਾ ਤੁਹਾਡੇ ਨਾਲ ਰਹੇਗਾ। ਆਪਾਂ ਦਿਨ ਨੂੰ ਅਗਰ ਜੇ ਆਤਮਾ ਨੂੰ ਸੁਲਾ ਦੇਵਾਂਗੇ, ਉੱਥੇ ਆਏ, ਕਿਸੇ ਪਾਵਨ ਤੀਰਥ ਤੇ ਆਏ ਤੇ ਉੱਥੇ ਆਤਮਾ ਜਾਗਦੀ ਹੈ ਤੇ ਉੱਥੇ ਬੰਦੇ ਨੂੰ ਅਹਿਸਾਸ ਹੁੰਦਾ ਹੈ। ਔਰ ਮੈਂ ਲੱਕੀ ਜੀ ਕਈ ਡਾਕਟਰ, ਇੰਜੀਨੀਅਰ, ਕਰੋੜਪਤੀ, ਅਰਬਪਤੀ ਸਾਧੂ ਬੰਦੇ ਦੇਖੇ ਹੈ ਖਾਟੂ ਨਗਰੀ ਦੇ ਵਿੱਚ। ਉਹਨਾਂ ਨੇ ਸਭ ਕੁਝ ਛੱਡਤਾ, ਛੱਡ ਕੇ ਉਸ ਆਤਮਾ ਦੇ ਨਾਲ ਲੀਨ ਹੋ ਗਏ। ਤੇ ਮੈਂ ਤਾਂ ਸਾਰਿਆਂ ਨੂੰ ਸੰਦੇਸ਼ ਇਹੀ ਦੇਵਾਂਗਾ ਵੀ ਤੁਸੀਂ ਜਿੱਥੇ ਵੀ ਰਹੋ ਤੇ ਤੁਸੀਂ ਪਰਮਾਤਮਾ ਦਾ ਸਿਮਰਨ ਕਰੋ ਔਰ ਪਰਮਾਤਮਾ ਦੇ ਨਾਲ ਆਤਮਾ ਨੂੰ ਜੋੜ ਕੇ ਰੱਖੋ।
ਕੁਕਰੇਜਾ ਜੀ, ਜਿਹੜੀ ਇਹ ਬੱਸ ਲੈ ਕੇ ਆਏ ਹੋ, ਇਹ ਕਿੰਨਵੀਂ ਬੱਸ ਹੈ? ਕਿੰਨੀਆਂ ਸਵਾਰੀਆਂ ਸੀਗੀਆਂ ਫ੍ਰੀ ਦੇ ਨਾਲ, ਕਿ ਬਾਕੀ ਖਾਣਾ ਵਗੈਰਾ ਫ੍ਰੀ ਰਿਹਾ? ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਭਵਿੱਖ ਦੇ ਵਿੱਚ ਵੀ ਅਜਿਹੀ ਬੱਸਾਂ ਆਉਂਦੀਆਂ ਰਹਿਣਗੀਆਂ?
ਦੇਖੋ, ਬੱਸ ਦੇ ਵਿੱਚ ਲਗਭਗ 65 ਸਵਾਰੀਆਂ ਆਉਂਦੀਆਂ ਔਰ 65 ਸਵਾਰੀਆਂ ਦੀ ਬੱਸ ਹੁੰਦੀ ਹੈ। ਤੇ ਮੇਰੀ ਇਹਦੇ ਵਿੱਚ ਕੋਸ਼ਿਸ਼ ਇਹ ਰਹਿੰਦੀ ਹੈ ਵੀ ਜਿਹੜਾ ਬੰਦਾ ਪਹਿਲੀ ਵਾਰੀ ਤੀਰਥ ਦੇ ਬਾਬਾ ਖਾਟੂ ਸ਼ਾਮ ਦੀ ਨਗਰੀ ਦੇ ਦਰਸ਼ਨਾਂ ਵਾਸਤੇ ਜਾਵੇ, ਮੈਂ ਉਹਨੂੰ ਪਹਿਲੀ ਵਾਰੀ ਲੈ ਕੇ ਆਵਾਂ। ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਵੱਧ ਤੋਂ ਵੱਧ ਪਹਿਲੀ ਵਾਰੀ ਵਾਲੇ ਬੰਦੇ ਆਉਣ ਔਰ ਜ਼ਰੂਰਤਮੰਦ ਆਉਣ। ਅਗਰ ਜੇ ਕਈ ਵਾਰੀ ਮੇਰੀ ਇਹ ਮਜਬੂਰੀ ਬਣ ਜਾਂਦੀ ਹੈ, ਬੱਚੇ ਨਾਲ ਆ ਜਾਂਦੇ ਆ, ਤਾਂ ਮੈਂ ਉਹਨਾਂ ਨੂੰ ਕਹਿੰਦਾ ਵੀ ਬੱਚਿਆਂ ਨੂੰ ਗੋਦੀ ਬਿਠਾਉਣਾ ਪੈਣਾ ਹੈ। ਤੇ ਚਲੋ ਲੇਡੀਜ਼ ਕੰਪਰੋਮਾਈਜ਼ ਵੀ ਕਰਦੀਆਂ, ਜੈਂਟਸ ਵੀ ਕੰਪਰੋਮਾਈਜ਼ ਕਰਦੇ ਆ, ਉਹ ਵਿਚਾਰੇ ਬੱਚਿਆਂ ਨੂੰ ਗੋਦੀ 'ਚ ਵੀ ਬਿਠਾਉਂਦੇ ਆ, ਬਟ ਬੜਾ ਆਨੰਦ ਆਉਂਦਾ ਹੈ। ਔਰ ਮੈਂ ਭਵਿੱਖ ਦੇ ਵਿੱਚ ਵੀ, ਮੈਂ ਤੁਹਾਨੂੰ ਸਵੇਰੇ ਵੀ ਗੱਲ ਕੀਤੀ ਸੀ, ਮੈਂ ਹੁਣ ਦੁਬਾਰਾ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਭਵਿੱਖ ਦੇ ਵਿੱਚ ਮਾਲਕ ਮੈਨੂੰ ਤਾਕਤ ਬਖਸ਼ੇ, ਬਾਬਾ ਸ਼ਾਮ ਤਾਕਤ ਬਖਸ਼ੇ, ਇਸ ਤਰ੍ਹਾਂ ਹੀ ਭਵਿੱਖ ਦੇ ਵਿੱਚ ਇਹ ਬੱਸਾਂ ਆਉਂਦੀਆਂ ਰਹਿਣਗੀਆਂ।